ਆਪਾਂ ਪਹੁੰਚੇ ਹਾਂ ਜੀ Qasmi Dwakhana ਵਾਲਿਆਂ ਤੇ, ਤੇ ਅੱਜ ਮੈਨੂੰ ਵੈਦ ਜੀ ਦਾ ਫੋਨ ਆਇਆ, ਕਹਿੰਦੇ ਆਪਾਂ ਇੱਕ ਨੁਸਖਾ ਤਿਆਰ ਕਰਨ ਲੱਗੇ ਆ, ਉਹਦੇ ਬਾਰੇ ਜਾਣਕਾਰੀ ਦਿੰਨੇ ਆ। ਆਜੋ ਆਪਾਂ ਦੇਖਦੇ ਆ ਵੀ ਕਿਹੜਾ ਨੁਸਖਾ ਜਿਹੜਾ ਹੈਗਾ ਤਿਆਰ ਕਰਨ ਲੱਗੇ ਨੇ। ਵੈਦ ਜੀ ਸਲਾਮ ਅਲੈਕੁਮ ਜੀ।
ਵਾਲੇਕੁਮ ਸਲਾਮ ਜੀ ਸੁਖਚੈਨ ਜੀ।
ਤੇ ਵੈਦ ਜੀ ਆਹ ਕੀ ਰੱਖੀ ਫਿਰਦੇ ਹੋ ਤੁਸੀਂ, ਸਬਜ਼ੀਆਂ ਸੁਬਜ਼ੀਆਂ ਜੀਆਂ?
ਹਾਂਜੀ ਹਾਂਜੀ ਸੁਖਚੈਨ ਜੀ, ਇਹ ਦੇਖਣ ਨੂੰ ਤਾਂ ਵੀਰੇ ਸਬਜ਼ੀਆਂ ਨੇ, ਪਰ ਇਹਨਾਂ ਦਾ ਰੋਲ ਬੜਾ ਤਕੜਾ ਹੈ।
ਅੱਛਾ ਜੀ,
ਮਤਲਬ ਆ ਵੀ ਜਿੱਦਾਂ ਦਵਾਈਆਂ ਬਣਦੀਆਂ ਨੇ ਜਿਹੜੀਆਂ, ਇਹ ਆਪਣੀਆਂ ਰਸੋਈਆਂ ਦੇ ਵਿੱਚ, ਕਿਚਨਾਂ ਦੇ ਵਿੱਚ ਇਹ ਚੀਜ਼ਾਂ ਪਈਆਂ ਨੇ।
ਅੱਛਾ ਜੀ,
ਇਹਨੇ ਜੀ ਜਿਹੜਾ ਕੰਮ ਕਰਨਾ, ਜਿੱਦਾਂ ਆਪਣੇ ਸਾਹ, ਦਮਾ, ਜਿਹਨੂੰ ਅਸਥਮਾ ਕਹਿ ਦਿੰਦੇ ਨੇ, ਉਹ ਚੀਜ਼ਾਂ ਦੇ ਵਿੱਚ ਇਹ ਚੀਜ਼ਾਂ ਤਿਆਰ ਹੁੰਦੀਆਂ ਨੇ। ਜਿੱਦਾਂ ਕਿ ਇਹ ਨਾ ਪਿਆਜ਼ ਹੈ, ਇਹ ਵਾਈਟ ਪਿਆਜ਼ ਜਾਂ ਚਿੱਟਾ ਪਿਆਜ਼ ਇਹਨੂੰ ਕਹਿ ਦਿੰਦੇ ਨੇ।
ਓਕੇ, ਠੀਕ ਹੈ ਜੀ।
ਇਹਦੇ ਬਾਰੇ ਆਪਾਂ ਜਾਣਦੇ ਹੀ ਹਾਂ, ਅਦਰਕ ਜਾਂ ਆਦਾ ਪੰਜਾਬੀ ਦੇ ਵਿੱਚ, ਠੀਕ ਹੈ ਜੀ।
ਹੂੰ ਹੂੰ ਹੂੰ
ਤੇ ਇਹ ਛਮਗ ਨਮੋਲੀ ਹੈ ਜੀ, ਤੇ ਇਹਨੂੰ ਵੀ ਲੋਕੀ ਲਗਭਗ ਸਾਰੇ ਜਾਣਦੇ ਨੇ, ਆਪਣੇ ਪੁਰਾਣੇ ਜਿਹੜੇ ਬਜ਼ੁਰਗ ਹੈਗੇ ਨੇ ਬੈਠੇ ਨੇ, ਸਭ ਜਾਣਦੇ ਨੇ।
ਠੀਕ ਹੈ ਜੀ। ਹੂੰ ਹੂੰ ਹੂੰ
ਤੇ ਇਹ ਕਈ ਸਾਲ, 4-5 ਸਾਲ ਪੁਰਾਣਾ ਗੁੜ ਹੈ ਜੀ ਇਹ।
ਹੂੰ
ਇਹਦਾ ਆਪਾਂ ਨੇ 1 ਕਿਲੋ ਰਸ ਕੱਢਣਾ, ਰਸ ਕੱਢ ਲੈਣਾ ਜੀ ਇਹਦਾ।
ਅੱਛਾ, ਰਸ ਕੱਢ ਲੈਣਾ ਇਹ ਚੋਂ। ਠੀਕ ਹੈ ਜੀ।
1 ਕਿਲੋ ਰਸ ਕੱਢ ਕੇ ਇਹਦਾ ਤੇ ਨਾਲ ਹੀ ਅਦਰਕ ਦਾ ਰਸ ਕੱਢਣਾ 1 ਕਿਲੋ, ਠੀਕ ਹੈ ਜੀ।
ਹੂੰ ਠੀਕ ਹੈ ਜੀ, ਠੀਕ ਹੈ।
ਇਹ ਦੋਨੇ ਜਿਹੜੇ ਰਸ ਨੇ ਆਪਣੇ ਅਦਰਕ ਦਾ ਤੇ ਪਿਆਜ਼ ਦਾ, ਵਾਈਟ ਪਿਆਜ਼ ਦਾ, ਦੂਸਰਾ ਪਿਆਜ਼ ਨਹੀਂ ਚੱਲਣਾ।
ਹੂੰ ਓਕੇ,
ਉਸ ਤੋਂ ਬਾਅਦ ਜਿਹੜੀ ਆਪਣੀ ਛੰਗਣ ਮੌਲੀ ਪਈ ਹੈ, ਇਹ ਵੀ ਆਪਾਂ ਨੇ ਸਾਫ਼ ਕਰਕੇ ਇਹਨੂੰ ਚੰਗੀ ਤਰ੍ਹਾਂ ਇਹੀ ਰਸ ਦੇ ਵਿੱਚ ਪਾ ਦੇਣੀ ਹੈ।
ਅੱਛਾ ਜੀ, ਐਜ਼ it is.
ਹਾਂਜੀ ਹਾਂਜੀ, ਇਹਦੇ ਨਾਲ ਹੀ ਆਪਾਂ ਨੇ ਗੁੜ ਪਾ ਦੇਣਾ ਜੀ।
ਠੀਕ ਹੈ ਜੀ। ਤੇ ਆਹ ਦੋਨੇ ਕਿੰਨੀ ਕੁਆਂਟੀਟੀ ਚ ਪੈਣੀਆਂ ਨੇ?
ਇਹ 1-1 ਕਿਲੋ ਰਸ ਪਾਉਣਾ ਜੀ, 1 ਕਿਲੋ ਪਿਆਜ਼ ਦਾ, 1 ਕਿਲੋ ਅਦਰਕ ਦਾ, ਤੇ ਇੱਕ ਪਾਈਆ ਛੰਗਣ ਮੌਲੀ ਦਾ ਪਾਉਣਾ ਜੀ।
ਹੂੰ ਠੀਕ ਹੈ ਜੀ, ਠੀਕ ਹੈ,
ਇਹ ਨਮੋਲੀ ਪਾਉਣੀ ਆ ਤੇ ਪਾਈਆ ਗੁੜ ਪਾਉਣਾ ਜੀ ਇਹਦੇ ਵਿੱਚ, ਪੁਰਾਣਾ ਗੁੜ, ਠੀਕ ਹੈ ਜੀ।
ਪੁਰਾਣਾ, ਠੀਕ ਹੈ ਜੀ।
ਇਹ ਚਾਰੇ ਚੀਜ਼ਾਂ ਨੂੰ ਆਪਾਂ ਨੇ ਤੋੜੇ ਦੇ ਵਿੱਚ ਪਾ ਕੇ, ਜਿਹੜਾ ਢੱਕਣਾ ਤੋੜੇ ਦਾ, ਉਹਦੇ ਉੱਪਰ ਆਟਾ ਲਗਾ ਕੇ ਆਪਾਂ ਇਹਨੂੰ, ਹਾਂ, ਸੀਲ ਮੈਂ ਬੰਦ ਕਰਕੇ ਇਹਨੂੰ ਆਪਣੇ ਤੂੜੀ ਦੇ ਵਿੱਚ, ਯਾਨੀ ਕਿ ਨੀਰੇ ਦੇ ਵਿੱਚ ਦੱਬ ਦੇਣਾ 15 ਦਿਨ ਲਈ।
ਹੂੰ ਮਤਲਬ ਪੂਰੀ ਤਰ੍ਹਾਂ ਸੀਲ ਪੈਕ ਕਰ ਦੇਣਾ। ਠੀਕ ਹੈ। ਅੱਛਾ ਜੀ, ਠੀਕ ਹੈ, ਮਤਲਬ 15 ਦਿਨ ਇਹਨੂੰ ਲੱਗਣਗੇ ਤਿਆਰ ਹੋਣ ਨੂੰ।
ਹਾਂਜੀ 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 ਹਾਂ, 15 ਦਿਨਾਂ ਦੇ ਵਿੱਚ ਇਹਨੇ ਤਿਆਰ ਹੋਣਾ।
ਠੀਕ ਹੈ ਜੀ।
15 ਦਿਨਾਂ ਦੇ ਵਿੱਚ ਜਿਹੜੀ ਇਹ ਚੀਜ਼ ਤਿਆਰ ਹੋਣੀ ਹੈ ਚਮਤਕਾਰੀ।
ਹੂੰ
ਅਗਰ ਬੰਦਾ ਪੰਪ ਵੀ ਲੈਂਦਾ ਹੋਊਗਾ ਸਾਹ ਦਾ, ਅਸਥਮੇ ਵਾਲਾ, ਠੀਕ ਹੈ ਜੀ, ਉਹਨੂੰ ਤੁਸੀਂ 2 ਚਮਚੇ ਸਵੇਰ ਨੂੰ, 2 ਸ਼ਾਮ ਨੂੰ ਦਿੰਦੇ ਰਹੋ, 2-3 ਦਿਨਾਂ ਦੇ ਵਿੱਚ ਉਹ ਬੰਦੇ ਨੂੰ ਜਿਹੜੀ ਅਸਥਮੇ ਦੀ ਬਿਮਾਰੀ ਆ ਜਾਂ ਐਲਰਜੀ ਆ ਕਿਸੇ ਵੀ ਤਰੀਕੇ ਨਾਲ, ਕਿਸੇ ਨੂੰ ਕਣਕ ਤੋਂ ਹੋ ਜਾਂਦੀ ਆ, ਕਿਸੇ ਨੂੰ ਡਸਟ ਤੋਂ ਹੁੰਦੀ ਆ, ਇਹ ਸਾਰੀਆਂ ਚੀਜ਼ਾਂ ਨਾਲ ਸਾਹ ਦੀ ਪ੍ਰੋਬਲਮ ਹੋ ਜਾਂਦੀ ਆ।
ਅੱਛਾ ਜੀ। ਹੂੰ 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 ਹੂੰ
ਇਹ ਆ ਸਭ ਤੋਂ ਬੜਾ ਰੋਲ ਹੁੰਦਾ ਫੇਫੜਿਆਂ ਦਾ।
ਫੇਫੜਿਆਂ ਦਾ, ਮਤਲਬ ਇਹਦੇ ਨਾਲ ਫੇਫੜਿਆਂ ਦੀ ਸਫਾਈ ਹੁੰਦੀ ਹੈ ਜੀ।
ਹਾਂਜੀ, ਫੇਫੜੇ ਨੇ ਜਿਹੜੇ, ਹਾਂਜੀ ਹਾਂਜੀ
ਅੱਛਾ ਡਾਕਟਰ ਸਾਹਿਬ, ਇੱਕ ਅੱਜ ਕੱਲ ਜਿਵੇਂ ਪੰਜਾਬ ਦੇ ਵਿੱਚ ਚੱਲ ਰਿਹਾ ਨਾ ਆਪਣੇ ਬਈ IVF centre ਖੁੱਲ ਗਏ, ਮਤਲਬ ਬਹੁਤ ਚਿੰਤਾ ਦਾ ਵਿਸ਼ਾ ਹੈ IVF centre ਖੁੱਲਣਾ। ਇਹਦਾ ਮਤਲਬ ਇਹ ਆ ਵੀ ਲੋਕ ਨੇ ਜਿਹੜੇ ਕਮਜ਼ੋਰ ਹੁੰਦੇ ਜਾ ਰਹੇ ਨੇ ਹਨਾ, ਤੇ ਬੱਚਾ ਨਹੀਂ ਹੁੰਦਾ ਬਹੁਤ ਜੋੜਿਆਂ ਨੂੰ, ਬਹੁਤ ਜੋੜੇ ਜਿਹੜੇ IVF ਦਾ ਖਰਚਾ ਵੀ ਨਹੀਂ ਅਫੋਰਡ ਕਰ ਸਕਦੇ। ਆਪਣੇ ਕੋਲੇ ਉਹਦੀ ਕੋਈ ਦਵਾਈ ਹੈ ਪੱਕੀ ਜਿਹਦੇ ਨਾਲ 100%?
ਸੁਖਚੈਨ ਜੀ, ਇਹ ਸਵਾਲ ਤੁਸੀਂ ਮੈਨੂੰ ਪਿਛਲੀ ਵੀਡੀਓ 'ਚ ਵੀ ਕਰਿਆ ਸੀਗਾ ਜਦੋਂ ਤੁਸੀਂ ਪਹਿਲਾਂ ਆਏ ਸੀਗੇ।
ਹਾਂਜੀ ਹਾਂਜੀ ਹਾਂਜੀ।
ਦੇਖੋ, IVF ਜਿਹੜੇ ਸੈਂਟਰ ਨੇ ਬਹੁਤ ਖੁੱਲ ਗਏ ਨੇ, ਠੀਕ ਹੈ ਜੀ।
ਹੂੰ
ਤੇ ਔਰ ਸਾਡੇ ਕੋਲੇ ਉਸ ਵੀਡੀਓ ਤੋਂ ਬਾਅਦ ਬਹੁਤ ਸਾਰੇ ਲੋਕ ਆਏ ਵੀ ਨੇ, ਔਰ ਜਿਨ੍ਹਾਂ ਦੀ ਕੰਟੀਨਿਊ ਦਵਾਈ ਚੱਲ ਰਹੀ ਹੈ, ਔਰ ਜਿਨ੍ਹਾਂ ਨੂੰ ਖੁਸ਼ੀ ਵੀ ਮਿਲ ਚੁੱਕੀ ਹੈ, ਠੀਕ ਹੈ ਜੀ।
ਅੱਛਾ ਜੀ। ਹੂੰ ਵਾਹ ਜੀ ਵਾਹ, ਕੀ ਬਾਤ ਹੈ।
ਤੇ ਜਿਹੜਾ ਇਹ ਆਪਣੇ ਕੋਲੇ ਇਲਾਜ ਜੀ ਬੇਔਲਾਦ ਦਾ ਜਿਹੜਾ ਹੈਗਾ, ਜੋੜਿਆਂ ਨੂੰ ਅਸੀਂ ਦੋਨਾਂ ਨੂੰ ਬੁਲਾਉਂਦੇ ਆ, ਦੇਖਿਆ ਜਾਂਦਾ ਵੀ ਦੋਨਾਂ ਦੇ ਵਿੱਚੋਂ ਕਮੀ ਕਿਹਦੇ ਵਿੱਚ ਆ।
ਹੂੰ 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 ਹੂੰ
ਇਹ ਨਹੀਂ ਹੈ ਕਿ ਲੇਡੀਜ਼ ਦੇ ਵਿੱਚ ਹੀ ਆ, ਜੈਂਟਸ ਦੇ ਵਿੱਚ ਵੀ ਹੋ ਸਕਦੀ ਆ। 101% ਇਹ ਜੈਂਟਸ ਦੇ ਵਿੱਚ ਜ਼ਿਆਦਾ ਮਿਲਦੀਆਂ ਨੇ ਇਹ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ।
ਜਿਵੇਂ ਕਿ ਸਪਰਮ ਕਾਊਂਟ ਹੋ ਗਏ, ਠੀਕ ਹੈ ਜੀ। ਇਹ ਚੀਜ਼ਾਂ ਨੇ ਜਿਹੜੀਆਂ ਨਿੱਲ ਹੁੰਦਾ ਬੰਦਾ, ਉਹ ਵੀ ਆਪਣੇ ਕੋਲ ਰੱਬ ਚ ਆ ਕੇ ਬਿਲਕੁਲ ਠੀਕ ਹੋ ਜਾਂਦਾ। ਆਪਣੇ ਇਦਾਂ ਦੀ ਦਵਾਈ ਤਿਆਰ ਕੀਤੀ ਹੈ।
ਮਤਲਬ ਐਦਾਂ ਦੀ ਦਵਾਈ ਆ, 100% ਰਿਜ਼ਲਟ ਮਿਲੂਗਾ।
ਹਾਂਜੀ ਹਾਂਜੀ
ਅੱਛਾ ਵੈਸੇ ਇੱਕ ਨਾ ਅਸੀਂ ਵੀਡੀਓ ਦੇਖਦੇ ਰਹਿੰਦੇ ਹਾਂ, ਜਿਵੇਂ ਆਪਾਂ ਫੇਸਬੁੱਕ ਤੇ ਦੇਖਦੇ ਹਾਂ ਜਾਂ ਇੰਸਟਾਗ੍ਰਾਮ ਤੇ, ਲੋਕ ਦਾਅਵੇ ਕਰਦੇ ਨੇ ਵੀ ਸਾਡੇ ਕੋਲੇ ਆਓ 24 ਘੰਟਿਆਂ ਦੇ ਵਿੱਚ ਰਿਜ਼ਲਟ ਪਾਓ, ਹਨਾ, 48 ਘੰਟੇ 'ਚ ਰਿਜ਼ਲਟ ਪਾਓ। ਐਵੇਂ ਦਾ ਵੀ ਕੋਈ ਦਵਾਈ ਹੁੰਦੀ ਹੈ?
ਜੀ। ਨਹੀਂ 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 ਨਹੀਂ, ਐਦਾਂ ਜੀ ਸੁਖਚੈਨ ਜੀ, ਐਦਾਂ ਦੀ ਅੱਜ ਤੱਕ ਨੈਚੁਰਲ ਜਿਹੜੀਆਂ ਦਵਾਈਆਂ ਨੇ ਨਾ, ਨੈਚੁਰਲ ਚੀਜ਼ਾਂ ਨੇ, ਜੜੀਆਂ ਬੂਟੀਆਂ ਨੇ, ਕੁਦਰਤ ਨੇ ਜਿਹੜੀਆਂ ਚੀਜ਼ਾਂ ਨੂੰ ਪੈਦਾ ਕੀਤਾ ਲੋਕਾਂ ਦੇ ਨਫੇ ਵਾਸਤੇ, ਉਹਨਾਂ ਦੇ ਵਿੱਚ ਐਦਾਂ ਦੀ ਕੋਈ ਚੀਜ਼ ਨਹੀਂ ਹੈਗੀ ਕਿ 24 ਘੰਟਿਆਂ ਦੇ ਵਿੱਚ ਕੋਈ ਬੰਦਾ ਕਿਸੇ ਨੂੰ ਠੀਕ ਕਰ ਦੇਵੇ।
ਹੂੰ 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 ਓਕੇ।
ਅਗਰ 24 ਘੰਟੇ ਦੇ ਵਿੱਚ ਕੋਈ ਜਿੱਦਾਂ ਕਿ ਦਾਅਵਾ ਕਰ ਰਹੇ ਨੇ ਬਹੁਤ ਸਾਰੇ ਵੈਦ ਕਿ ਜੀ ਮਰਦਾਨਾ ਤਾਕਤ ਆ ਜਾਂ ਬੰਦਾ ਇਸ ਨੂੰ ਬਿਲਕੁਲ ਠੀਕ ਕਰ ਦਾਂਗੇ, ਠੀਕ ਹੈ ਜੀ, ਤੇ ਬਿਲਕੁਲ 24 ਘੰਟੇ ਦੇ ਵਿੱਚ ਕੋਈ ਨਹੀਂ ਕਰ ਸਕਦਾ। ਅਗਰ ਕਰ ਸਕਦਾ ਤਾਂ ਉਹਦੇ ਵਿੱਚ ਇਹ ਮੰਨ ਕੇ ਚੱਲੋ ਕਿ ਉਹਦੇ ਅੰਦਰ ਕੋਈ ਨਾ ਕੋਈ ਸਟੀਰੋਇਡ ਹੈ, ਕੋਈ ਇੰਗਲਿਸ਼ ਦਵਾਈ ਮਿਕਸ ਨਹੀਂ।
ਓਕੇ, ਮਤਲਬ ਦੇਸੀ ਦਵਾਈ ਇੰਨੀ ਛੇਤੀ ਅਸਰ ਨਹੀਂ ਕਰ ਸਕਦੀ।
ਨਹੀਂ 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 ਨਹੀਂ।
ਹੁਣ ਆ ਗਈਆਂ ਗਰਮੀਆਂ, ਉਹਦੇ ਤਾਂ ਆਪਾਂ ਚਵਨਪ੍ਰਾਸ਼ ਨਹੀਂ ਖਾ ਸਕਦੇ। ਹੁਣ ਗਰਮੀਆਂ ਵਾਸਤੇ ਵੀ ਐਸਾ ਨੁਸਖਾ ਹੈਗਾ, ਉਹਦੇ ਬਾਰੇ ਦੱਸੋ।
ਹਾਂਜੀ ਹਾਂਜੀ ਸੁਖਚੈਨ ਜੀ, ਇਹ ਇੱਕ ਲੋਕਾਂ ਦੇ ਦਿਲਾਂ ਦੇ ਅੰਦਰ ਸਾਨੂੰ ਵੀ ਪੁੱਛਦੇ ਨੇ, ਸਾਡੇ ਕੋਲ ਵੀ ਕਾਲਾਂ ਆਈਆਂ ਨੇ ਅੰਦਰੋਂ ਬਾਹਰੋਂ, ਸਾਰੇ ਕਿਤੋਂ ਪੁੱਛ ਰਹੇ ਨੇ ਲੋਕ ਕਿ ਜੀ ਤੁਹਾਡੇ ਕੋਲ ਵੀ ਕਾਲਾਂ ਆਈਆਂ ਹੋਣਗੀਆਂ।
ਹੂੰ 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 ਹਾਂ ਜੀ ਹਾਂ।
ਅਸੀਂ ਨਾ ਸ਼ੂਗਰ ਵਾਲੇ ਬੰਦੇ ਵਾਸਤੇ ਅਲੱਗ ਵਿਦਆਊਟ ਸ਼ੂਗਰ ਤਿਆਰ ਕੀਤਾ ਗਰਮੀ ਦਾ, ਗਰਮੀ ਦਾ।
ਅੱਛਾ ਅੱਛਾ, ਇਹ ਗਰਮੀ ਵਾਸਤੇ ਸਪੈਸ਼ਲ, ਇਹ ਗਰਮੀਆਂ ਦਾ ਚਵਨਪ੍ਰਾਸ਼ ਆਪਾਂ ਇਹਨੂੰ ਕਹਿ ਸਕਦੇ ਹਾਂ, ਜਿਵੇਂ ਸਰਦੀਆਂ 'ਚ ਲੈਣੇ ਆ ਉਵੇਂ ਇਹਨੂੰ ਲੈਣਾ ਹੈ ਜੀ।
ਹਾਂਜੀ ਹਾਂਜੀ ਜੀ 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 ਹਾਂਜੀ ਹਾਂਜੀ, ਬਿਲਕੁਲ ਲੈ ਸਕਦੇ ਹੋ।
ਕੀ ਬਾਤ ਹੈ। ਅੱਛਾ ਵੈਸੇ ਜੀ, ਇੱਕ ਨਾ ਕੁਐਸਚਨ ਮੇਰੇ ਦਿਮਾਗ 'ਚ ਪਹਿਲਾਂ ਵੀਡੀਓ 'ਚ ਵੀ ਚੱਲਦਾ ਸੀ, ਅੱਜ ਕੱਲ ਜਿਹੜੀ ਮੇਨ ਲੋਕਾਂ ਨੂੰ ਪ੍ਰੋਬਲਮ ਆ ਗਈ ਸੰਗ੍ਰਹਿਣੀ ਦੀ, ਬਹੁਤ ਪ੍ਰੋਬਲਮ ਆਉਂਦੀ ਹੈ ਜੀ, ਹਨਾ, ਜਿਵੇਂ ਬਾਰ-ਬਾਰ ਟਾਇਲਟ ਜਾਣਾ। ਅੱਛਾ, ਮੈਂ ਕਮੈਂਟ ਬਾਕਸ ਆਪਣਾ ਜਿਹੜੇ ਕਮੈਂਟ ਆਏ ਨੇ ਲੋਕਾਂ ਦੇ ਉਹ ਵੀ ਚੈੱਕ ਕੀਤੇ, ਉਹ 'ਚ ਲੋਕਾਂ ਨੇ ਪੁੱਛਿਆ ਵੀ ਆ ਵੀ ਸੰਗ੍ਰਹਿਣੀ ਦਾ ਇਲਾਜ ਦੱਸੋ।
ਹਾਂਜੀ ਹਾਂਜੀ। ਸੰਗਰੈਣੀ ਦਾ ਇਲਾਜ ਜੀ ਆਪਣੇ ਕੋਲੇ ਪੱਕਾ 100% ਇਲਾਜ ਆ। ਆਪਣੇ ਪੇਜ ਤੇ ਜਾ ਕੇ ਲੋਕ ਰਿਸਰਚ ਵੀ ਕਰ ਸਕਦੇ ਨੇ, ਦੇਖ ਸਕਦੇ ਨੇ, ਜਿਹੜੇ ਲੋਕ ਮੈਡੀਸਨ ਖਾ ਰਹੇ ਨੇ ਉਹ ਠੀਕ ਹੋਏ ਨੇ।
ਅੱਛਾ, ਮਤਲਬ ਉਹਨਾਂ ਦੇ ਜਿਹੜੇ ਰਿਵਿਊ ਪਏ ਨੇ ਉਹਦੇ ਤੇ।
ਠੀਕ ਹੈ ਜੀ। ਹਾਂਜੀ ਹਾਂਜੀ, ਜਿਹੜੀ ਸੰਗਰੈਣੀ ਹੈ ਨਾ, ਲੋਕਾਂ ਨੂੰ ਪਤਾ ਵੀ ਨਹੀਂ ਜੀ ਵਿੱਚ ਕੀ ਚੀਜ਼ ਹੁੰਦੀ ਹੈ। ਲੋਕ ਪਹਿਲਾਂ ਇਹ ਸੋਚੀ ਜਾਂਦੇ ਨੇ ਵੀ ਪਤਾ ਨਹੀਂ ਸਾਡਾ ਪੇਟ ਖਰਾਬ ਆ, ਸਾਨੂੰ ਬਾਰ-ਬਾਰ ਟਾਇਲਟ ਜਾਣਾ ਪੈਂਦਾ, ਜਾਂ ਆਪਾਂ ਕਿਸੇ ਰਿਸ਼ਤੇਦਾਰੀ ਵਿੱਚ ਬੈਠੇ ਆ, ਇਕੱਠੇ ਖਾਣਾ ਖਾ ਰਹੇ ਆ, ਰੋਟੀ ਖਾ ਰਹੇ ਆ, ਇੱਕਦਮ ਅੱਧਾ ਖਾਣਾ ਬਚਾ ਲਿਆ ਤਾਂ ਆਪਾਂ ਨੂੰ ਟਾਇਲਟ ਜਾਣਾ ਪੈਂਦਾ।
ਅੱਛਾ। ਹੂੰ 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 ਹੂੰ
ਇਹ ਸਾਰੀਆਂ ਸਮੱਸਿਆਵਾਂ ਨੇ ਜਿਹੜੀਆਂ ਇਹ ਸੰਗਰੈਣੀ ਦੇ ਨਾਲ ਹੀ ਹੁੰਦੀਆਂ ਨੇ। ਉਹਦਾ ਆਪਣੇ ਕੋਲੇ ਬਿਲਕੁਲ ਪੱਕਾ ਇਲਾਜ ਆ।
ਠੀਕ ਹੈ ਜੀ। ਅਗਰ ਕੋਈ ਨਸ਼ੇ ਛੱਡਣਾ ਚਾਹੁੰਦਾ, ਆਪਣੇ ਕੋਲ ਕੋਈ ਐਸਾ ਨੁਸਖਾ ਹੈ ਕਿ ਆਪਾਂ ਉਹਦੀ ਹੈਲਪ ਕਰ ਸਕੀਏ?
ਬਿਲਕੁਲ ਸੁਖਚੈਨ ਜੀ, ਆਪਣੇ ਕੋਲੇ ਇਹਦੇ ਵਾਸਤੇ ਇੱਕ ਬੜੀ ਜ਼ਬਰਦਸਤ ਜਿਹੜੀ ਦਵਾਈ ਆ ਤਿਆਰ ਕੀਤੀ ਹੋਈ ਆ, ਨੁਸਖਾ ਤਿਆਰ ਕੀਤਾ ਹੋਇਆ, ਉਹ ਵੀ ਜੜੀਆਂ ਬੂਟੀਆਂ ਤੋਂ ਹੀ ਆ।
ਅੱਛਾ ਜੀ,
ਆਪਾਂ ਜਿਹੜੀ ਕੋਈ ਵੀ ਚੀਜ਼ ਤਿਆਰ ਕਰਦੇ ਆ ਨੈਚੁਰਲ ਤਰੀਕੇ ਨਾਲ ਹੀ ਤਿਆਰ ਕਰਦੇ ਆ ਔਰ ਕੁਦਰਤੀ ਚੀਜ਼ਾਂ ਨਾਲ ਤਿਆਰ ਕਰਦੇ ਆ।
ਓਕੇ ਜੀ, ਠੀਕ ਹੈ।
ਠੀਕ ਆ ਜੀ। ਬਹੁਤ ਸਾਰੇ ਲੋਕਾਂ ਦੇ ਨਾ ਦਿਲਾਂ ਦੇ ਅੰਦਰ ਇਹ ਵਹਿਮ ਰਹਿੰਦਾ ਕਿ ਜੀ ਜਿਹੜੀ ਦੇਸੀ ਦਵਾਈ ਆ ਸਾਈਡ ਇਫੈਕਟ ਕਰ ਜਾਂਦੀ ਹੈ।
ਹੂੰ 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 ਹੂੰ
ਠੀਕ ਹੈ। ਨਹੀਂ, ਦੇਸੀ ਦਵਾਈ ਕੋਈ ਵੀ ਸਾਈਡ ਇਫੈਕਟ ਨਹੀਂ ਕਰ ਸਕਦੀ, ਚਾਹੇ ਤੁਸੀਂ ਇਹਨੂੰ ਇੱਕ ਵਾਰ ਖਾ ਲਓਗੇ ਬੈਠ ਕੇ ਸਾਰੀ ਨੂੰ। ਆਪਾਂ ਨੇ ਜਿਹੜੀ ਚੀਜ਼ ਨਸ਼ੇ ਵਾਸਤੇ ਤਿਆਰ ਕੀਤੀ ਆ, ਉਹ ਜਿਸ ਤਰ੍ਹਾਂ ਦਾ ਮਰਜ਼ੀ ਬੰਦਾ ਨਸ਼ਾ ਕਰਦਾ ਹੋਵੇ ਜੀ, ਚਿੱਟਾ ਦਾ ਮੈਡੀਕਲ ਨਸ਼ਾ ਹੋਵੇ, ਭੁੱਕੀ ਖਾਂਦਾ ਹੋਵੇ, ਸ਼ਰਾਬ ਪੀਂਦਾ ਹੋਵੇ, ਅਗਰ ਉਹਦਾ ਦਿਲ ਕਰਦਾ ਕਿ ਮੈਨੇ ਛੱਡਣਾ, ਇੱਕ ਤਾਂ ਦਵਾਈ ਹੁੰਦੀ ਹੈ ਜੀ ਕਿ ਅਸੀਂ ਦੱਸ ਕੇ ਨਹੀਂ ਖਵਾਉਣੀ ਹੈਗੀ, ਸਾਡੇ ਵਾਲੀ ਦਵਾਈ ਤੁਸੀਂ ਦੱਸ ਕੇ ਖਾਣੀ ਆ।
ਹੂੰ ਅੱਛਾ ਜੀ। ਹੂੰ ਹੂੰ ਹਾਂ।
ਸਰ ਇਹ ਦਵਾਈ ਆ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੀ ਵੀ ਤਲਬ ਆ ਉਹ ਖਤਮ ਹੋ ਜੂਗੀ।
ਅੱਛਾ ਜੀ। ਹਾਂ, ਕਿਉਂਕਿ ਨਸ਼ੇ ਛੱਡਣ ਵਾਲੇ ਨੂੰ ਇਹੀ ਡਰ ਰਹਿੰਦਾ ਵੀ ਤਲਬ ਮੈਨੂੰ ਉੱਠੂਗੀ, ਮੈਂ ਫੇਰ ਕੀ ਕਰੂੰਗਾ, ਹਨਾ।
ਹਾਂ ਹਾਂਜੀ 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 ਹਾਂਜੀ।
ਠੀਕ ਹੈ ਜੀ।
ਔਰ ਜਿਹੜਾ ਇਹ ਨਸ਼ਾ ਜੀ, ਨਸ਼ੇ ਦੇ ਕਾਰਨ ਨਾ ਕਈ ਵਾਰ ਇੰਨਾ ਕੁ ਬੰਦਾ ਵੀਕ ਹੋ ਜਾਂਦਾ, ਇੰਨਾ ਕੁ ਕਮਜ਼ੋਰ ਹੋ ਜਾਂਦਾ, ਕਈ ਵਾਰ ਪੈਰਾਲਾਈਜ਼ ਦਾ ਵੀ ਖਤਰਾ ਹੋ ਜਾਂਦਾ। ਠੀਕ ਹੈ, ਜਿਹਨੂੰ ਲਕਵਾ ਕਹਿ ਦਿੰਦੇ ਆ ਜਾਂ ਫਾਲਜ ਕਹਿ ਦਿੰਦੇ ਆ।
ਓਕੇ, ਜਿਹਨੂੰ ਆਪਾਂ ਲਕਵਾ ਕਹਿੰਦੇ ਆ।
ਠੀਕ ਹੈ ਜੀ, ਲੈਫਟ ਰਾਈਟ ਦੋਨੋਂ ਸਾਈਡ ਹੋ ਸਕਦਾ ਹੁੰਦਾ ਇਹ।
ਠੀਕ ਹੈ ਜੀ।
ਤੇ ਇਹਦੇ ਵਿੱਚ ਨਾ ਕਈ ਵਾਰ ਜਦੋਂ ਇਹ ਚੀਜ਼ ਹੋ ਜਾਂਦੀ ਆ ਤਾਂ ਲਕਵਾ ਜਾਂ ਪੈਰਾਲਾਈਜ਼ ਜਿਹਨੂੰ ਕਹਿ ਦਿੰਦੇ ਆਪਾਂ, ਉਹਦੇ ਵਾਸਤੇ ਨਾ ਆਪਾਂ ਨੇ ਗੋਲਡ ਤੋਂ ਇੱਕ ਗੋਲੀ ਤਿਆਰ ਕਰੀ ਆ।
ਅੱਛਾ, ਉਹਦਾ ਵੀ ਇਲਾਜ ਆਪਣੇ ਕੋਲ ਯਾਨੀ ਕਿ ਹੈਗਾ।
ਹਾਂਜੀ, ਪੱਕਾ 100% ਇਲਾਜ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ, ਤੇ 3 ਮਹੀਨਿਆਂ ਦੇ ਵਿੱਚ ਵਿੱਚ ਬੰਦਾ ਬਿਲਕੁਲ ਉਦਾਂ ਹੀ ਸਹੀ ਹੋ ਜਾਊਗਾ ਜਿੱਦਾਂ ਪਹਿਲਾਂ ਸੀਗਾ।
ਓਕੇ, ਮਤਲਬ ਜਿੰਨੇ ਮਰਜ਼ੀ ਪੁਰਾਣਾ ਹੋਵੇ, ਜਿੰਨਾ ਮਰਜ਼ੀ ਪਾਸਾ ਪੜਿਆ ਹੋਵੇ।
ਹਾਂ, ਜਿੰਨਾ ਮਰਜ਼ੀ ਪੁਰਾਣਾ, ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਦੋਨਾਂ ਨੂੰ, ਲੇਡੀਜ਼ ਔਰ ਜੈਂਟਸ ਨੂੰ ਦੋਨਾਂ ਨੂੰ ਹੀ ਹੋ ਜਾਂਦਾ ਜੀ ਕਈ ਵਾਰ।
ਮਤਲਬ ਕਈ ਵਾਰੀ ਬੰਦਾ ਨਸ਼ੇ ਨਹੀਂ ਵੀ ਕਰਦਾ ਹੁੰਦਾ, ਵੈਸੇ ਵੀ ਪੈਰਾਲਾਈਸਿਸ ਉਹਦੇ ਤੇ ਵੀ ਕੰਮ ਕਰਦਾ।
ਵੈਸੇ ਵੀ, ਹਾਂਜੀ, ਵੈਸੇ ਵੀ ਹੋ ਜਾਂਦਾ ਜੀ। ਹਾਂਜੀ ਹਾਂਜੀ ਹਾਂਜੀ
ਮਤਲਬ ਪੈਰਾਲਾਈਸਿਸ ਦੀ ਪੱਕੀ ਜਿਹੜੀ ਹੈਗੀ ਆ ਗੋਲੀ ਆ ਇਹਨਾਂ ਕੋਲੇ। ਅਗਰ ਕਿਸੇ ਨੂੰ ਹੈਗਾ ਵੀਰ ਭਰਾ ਨੂੰ ਤਾਂ ਜ਼ਰੂਰ ਇਹਨਾਂ ਕੋਲੇ ਵਿਜ਼ਿਟ ਕਰੋ।
ਹਾਂਜੀ ਹਾਂਜੀ।
ਆਉਂਦਾ ਜੀ, ਹਾਂ ਚੈੱਕ ਕਰੋ ਜੀ।
ਇਹ ਜੀ ਹੁਣ ਜਿੱਦਾਂ ਆਪਣੇ ਮਰਦਾਂ ਵਾਸਤੇ ਦਾ, ਜੈਂਟਸਾਂ ਵਾਸਤੇ ਦਾ ਦੱਸਦਾ, ਬਹੁਤ ਸਾਰੀਆਂ ਮੇਰੀਆਂ ਭੈਣਾਂ ਲੇਡੀਜ਼ਾਂ ਵੀ ਦੇਖਦੀਆਂ ਹੋਣਗੀਆਂ ਵੀ ਸਾਡੇ ਵਾਸਤੇ ਕੁਝ ਨਹੀਂ ਤਿਆਰ ਕਰਿਆ।
ਠੀਕ ਹੈ ਜੀ। ਹੂੰ
ਇਹ ਜਿਹੜੀ ਆਪਣੇ ਆਈਟਮ ਤਿਆਰ ਕਰੀ ਹੈ ਜੀ ਇਹ ਸੁਖਚੈਨ ਜੀ, ਇਹ ਜਿਵੇਂ ਲੇਡੀਜ਼ ਨੂੰ ਥੱਕੀਆਂ ਥੱਕੀਆਂ ਜਿਹੀਆਂ ਰਹਿੰਦੀਆਂ ਨੇ ਲੇਡੀਜ਼ਾਂ, ਠੀਕ ਹੈ ਜੀ, ਕੰਮ ਕਰ ਲਿਆ, ਢੂਹੀ ਦੁਖਣ ਲੱਗ ਗਈ, ਗੋਡੇ ਦੁਖਣ ਲੱਗ ਗਏ, ਹਾਂਜੀ ਹਾਂਜੀ ਹਾਂਜੀ, ਜਾਂ ਸਰ ਦੇ ਵਿੱਚ ਦਰਦ ਹੋਣ ਲੱਗ ਗਿਆ, ਘਮੇਰੀ ਆਉਣ ਲੱਗ ਗਈ।
ਹੂੰ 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 ਜ਼ਿਆਦਾ ਹੁੰਦੀ ਹੈ ਲੇਡੀਜ਼ ਨੂੰ ਪ੍ਰੋਬਲਮ। ਹਾਂਜੀ ਹਾਂਜੀ।
ਤੇ ਇਹ ਨਾ ਜਿਹੜੀਆਂ ਸਮੱਸਿਆਵਾਂ ਨੇ ਆਪਣੇ ਲੇਡੀਜ਼ ਦੀਆਂ, ਜਿਹਨੇ ਲਕੋਰੀਆ ਹੋ ਗਿਆ, ਜਿਹਨੂੰ ਚਿੱਟਾ ਪਾਣੀ ਕਹਿੰਦੇ ਹੁੰਦੇ ਨੇ, ਜਾਂ ਮੈਂਸਿਸ ਦਾ ਜਿਹੜਾ ਅੱਗੇ ਪਿੱਛੇ ਹੋ ਕੇ ਆਉਣਾ, ਵੀ ਵਿੱਚ ਨਹੀਂ ਆ ਰਹੀ, ਉਹਨਾਂ ਵਾਸਤੇ ਤਾਕਤ ਵੀ ਦਊਗੀ ਤੇ ਉਹਨਾਂ ਦੀ ਜਿਹੜੀ ਸਮੱਸਿਆ ਇਹ ਲੇਡੀਜ਼ ਦੀ, ਉਹਨੂੰ ਵੀ ਇਹ ਪੂਰਾ ਠੀਕ ਕਰੂਗੀ ਜੀ ਇਹ।
ਹੂੰ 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 ਜਿਵੇਂ ਹੁਣ ਤੁਸੀਂ ਦਵਾਈ ਤਾਂ ਦੱਸਤੀ, ਬਹੁਤੇ ਲੋਕ ਬਹੁਤ ਦੂਰ ਬੈਠੇ ਨੇ, ਕੋਈ ਹੈ ਨਾ ਦੂਸਰੀ ਕੰਟਰੀ 'ਚ ਵੀ ਮੰਗਵਾਉਣਾ ਚਾਹੁੰਦਾ, ਕੋਈ ਆਪਣੇ ਦੇਸ਼ ਦੇ ਵਿੱਚ ਕਿਤੇ ਦੂਰ, ਮਤਲਬ ਆਨਲਾਈਨ ਆਰਡਰ ਆਪਾਂ ਨੂੰ ਕਰ ਸਕਦਾ ਹੈ, ਜਿਵੇਂ ਆਪਣੇ ਫੋਨ ਨੰਬਰ ਆ ਰਹੇ ਨੇ ਉਹਦੇ ਤੇ?
ਜੀ। ਹਾਂਜੀ ਹਾਂਜੀ, ਸਾਰੇ ਕਿਤੇ ਆਪਣੇ ਪੂਰੀ ਦੁਨੀਆ ਦੇ ਵਿੱਚ ਜਿੰਨੀਆਂ ਕੰਟਰੀਆਂ ਨੇ, ਸਾਰੇ ਕਿਤੇ ਆਪਣੀ ਪ੍ਰੋਪਰ ਦਵਾਈ ਜਾ ਵੀ ਰਹੀ ਆ ਔਰ ਲੋਕ ਮੰਗਵਾ ਵੀ ਰਹੇ ਨੇ, ਖਾ ਰਹੇ ਨੇ ਕੰਟੀਨਿਊ।
ਠੀਕ ਹੈ ਜੀ। ਹੂੰ
ਠੀਕ ਹੈ ਜੀ, ਜਿੱਥੇ ਕਹੋ ਤੁਸੀਂ ਆਪਾਂ ਉੱਥੇ ਭੇਜ ਸਕਦੇ ਹਾਂ। ਆਪਣੇ ਦਵਾਖਾਨੇ ਤੇ ਆ ਕੇ ਫ੍ਰੀ ਦੇ ਵਿੱਚ 10 ਦਿਨ ਬੰਦਾ ਸਾਡੇ ਕੋਲੇ ਆ ਕੇ ਇਹਦਾ ਸੈਂਪਲ ਟਰਾਈ ਕਰ ਸਕਦਾ, ਖਾ ਸਕਦਾ। ਅਗਰ ਉਹਨੂੰ ਲੱਗਦਾ ਵੀ ਮੈਂ ਠੀਕ ਹੋ ਰਿਹਾ, ਠੀਕ ਹੈ ਜੀ, ਫਿਰ ਆਪਾਂ ਤੋਂ ਉਹ ਦਵਾਈ ਤਿਆਰ ਕਰਵਾ ਸਕਦਾ।
ਇਹ ਬਹੁਤ ਵਧੀਆ ਉਪਰਾਲਾ ਇਹਨਾਂ ਨੇ ਕੀਤਾ ਵੀ ਜਿਹੜੀ ਮਰਦਾਨਾ ਤਾਕਤ ਦੀ ਦਵਾਈ ਆ, ਕਈ ਲੋਕਾਂ ਨੂੰ ਡਰ ਹੁੰਦਾ ਵੀ ਯਾਰ ਮੈਨੂੰ ਪਤਾ ਨਹੀਂ ਕੰਮ ਕਰੂ ਪਤਾ ਨਹੀਂ ਨਹੀਂ, ਤਾਂ ਤੁਸੀਂ ਇਹਨਾਂ ਦੇ ਜਿਹੜਾ ਹੈਗਾ ਦਵਾਖਾਨੇ ਤੇ ਆਉਣਾ।
ਹਾਂਜੀ।
ਦਵਾਖਾਨਾ ਹੈਗਾ ਕਿੱਥੇ ਇਹਨਾਂ ਦਾ? ਜਦੋਂ ਆਪਾਂ ਜਰਗ ਚੌਂਕ ਤੋਂ ਰਾਜੇ ਦੇ ਬਾਗ ਨੂੰ ਐਂਟਰ ਕਰਦੇ ਹਾਂ, ਰਸਤਾ ਜਿਵੇਂ ਤੁਸੀਂ ਦੇਖ ਰਹੇ ਹੋ, ਇੱਧਰ ਨੂੰ ਆਉਣਾ ਤਾਂ ਤੁਹਾਨੂੰ ਦੂਰੋਂ ਹੀ ਦਿਖ ਜਾਣਾ ਕਾਸਮੀ ਦਵਾਖਾਨੇ ਦਾ ਬੋਰਡ ਲੱਗਿਆ ਹੋਇਆ। ਇੱਥੇ ਤੁਸੀਂ ਡੇਲੀ ਆਉਣਾ, ਡੇਲੀ ਆ ਕੇ ਇੱਕ ਚਮਚਾ ਇਹਨਾਂ ਤੋਂ ਖਾ ਕੇ ਜਾਣਾ। ਠੀਕ ਹੈ ਜੀ। ਤੇ 10 ਦਿਨ ਵਾਸਤੇ ਇਹਨੂੰ ਇੱਥੇ ਤੁਹਾਨੂੰ ਆਉਣਾ ਪਏਗਾ। ਇਹ ਬਹੁਤ ਵਧੀਆ ਉਪਰਾਲਾ।
ਸੁਖਚੈਨ ਜੀ, ਇੱਕ ਬਾਤ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਜਿੰਨੇ ਵੀ ਸਾਡੇ ਲੋਕ ਫਰਜ਼ੀ ਵੈਦਾਂ ਦੇ ਕੋਲੇ ਵਿਚਾਰੇ ਲੁੱਟ ਖਾ ਚੁੱਕੇ ਨੇ, ਪੈਸੇ ਆਪਦੇ ਖਰਾਬ ਕਰ ਚੁੱਕੇ ਨੇ, ਠੀਕ ਹੈ ਜੀ, ਤੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਲਾਭ ਨਹੀਂ ਮਿਲਿਆ, ਸਾਡੇ ਦਵਾਖਾਨੇ ਤੇ ਆ ਕੇ ਇੱਕ ਵਾਰ ਉਹ ਸਾਡੇ ਨਾਲ ਸਲਾਹ ਜ਼ਰੂਰ ਕਰ ਲੈਣ, ਦਵਾਈ ਲੈਣ ਜਾਂ ਨਾ ਲੈਣ ਕੋਈ ਚੱਕਰ ਨਹੀਂ ਹੈਗਾ।
ਹੂੰ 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 ਕਿੰਨਾ ਕੁ ਟਾਈਮ ਹੋ ਗਿਆ ਵੈਦ ਜੀ ਤੁਹਾਨੂੰ ਕੰਮ ਕਰਦੇ ਨੂੰ ਇਸ ਚੀਜ਼ 'ਚ?
ਕੰਮ ਤਾਂ ਜੀ ਸਾਡੀ ਇਹ ਤੀਸਰੀ ਪੀੜ੍ਹੀ ਹੈ ਜੀ ਸੁਖਚੈਨ ਜੀ ਜਿਹੜੀ ਕੰਮ ਕਰ ਰਹੀ ਆ।
ਓਕੇ, 25-30 ਸਾਲ ਹੋ ਗਏ, ਮਤਲਬ ਇਹ ਲਾ ਲਓ ਵੀ ਇਹ ਦਵਾਈਆਂ ਦੇ ਵਿੱਚ ਹੀ ਵੱਡੇ ਹੋਏ ਨੇ।
ਹਾਂਜੀ, ਮੈਨੂੰ ਖੁਦ ਨੂੰ 25-30 ਸਾਲ ਹੋ ਗਏ ਜੀ ਕੰਮ ਕਰਦੇ। ਹਾਂਜੀ ਹਾਂਜੀ
ਤਾਂ ਜਿਹੜਾ ਸਹੀ ਵੈਦ ਹੈ ਉਹ ਤੁਹਾਨੂੰ ਸਹੀ ਗਾਈਡ ਕਰਦਾ, ਸਹੀ ਦਵਾਈ ਦਿੰਦਾ, 100% ਤੁਹਾਨੂੰ ਅਸਰ ਹੁੰਦਾ। ਅਗਰ ਤੁਹਾਨੂੰ ਇਹ ਲੱਗਦਾ ਕਿ ਵੈਦ ਕੋਲੇ ਜਾ ਕੇ ਤੁਹਾਨੂੰ ਨਹੀਂ ਫਰਕ ਪਿਆ, ਤਾਂ ਤੁਸੀਂ ਕਾਸਮੀ ਦਵਾਖਾਨੇ ਤੇ ਇੱਕ ਵਾਰੀ ਆ ਕੇ ਜ਼ਰੂਰ ਦੇਖੋ। ਦਵਾਈ ਲੈਣੀ ਨਹੀਂ ਲੈਣੀ ਉਹ ਬਾਅਦ ਦੀ ਗੱਲ ਹੈ, ਸਲਾਹ ਇਹਨਾਂ ਨਾਲ ਜ਼ਰੂਰ ਕਰਕੇ। ਜੀ ਤੁਸੀਂ ਕਿਹਾ ਸੀਗਾ ਵੀ ਜਿਵੇਂ ਸੰਘਰੈਣੀ ਦੇ ਮਰੀਜ਼ ਨੇ ਜਾਂ ਜਿਨ੍ਹਾਂ ਨੂੰ ਬੱਚੇ ਹੋ ਗਏ, ਉਹ ਮਰੀਜ਼ਾਂ ਦੇ ਜਿਹੜੇ ਰਿਵਿਊ ਨੇ ਤੁਸੀਂ ਪੇਜ ਤੇ ਪਾਉਂਦੇ ਰਹਿੰਦੇ ਹੋ, ਤੇ ਪੇਜ ਕਿਸ ਨਾਮ ਤੇ ਆਪਣਾ ਬਣਿਆ ਹੋਇਆ?
ਹਾਂਜੀ ਹਾਂਜੀ। Qasmi Dwakhana Malerkotla ਦੇ ਨਾਮ ਤੇ ਆਪਣਾ ਪੇਜ ਬਣਿਆ ਹੋਇਆ, ਤੁਸੀਂ ਉੱਥੇ ਹਾਂ ਰਿਸਰਚ ਕਰ ਸਕਦੇ ਹੋ।
ਓਕੇ, ਤੇ ਤੁਸੀਂ ਇੰਸਟਾਗ੍ਰਾਮ ਤੇ ਵੀ ਇਹਨਾਂ ਨੂੰ ਫੋਲੋ ਕਰ ਸਕਦੇ ਹੋ ਤੇ ਫੇਸਬੁੱਕ ਤੇ ਵੀ ਫੋਲੋ ਕਰ ਸਕਦੇ ਹੋ। ਉਹ ਤੇ ਨਵੇਂ-ਨਵੇਂ ਨੁਸਖੇ ਵੀ ਇਹ ਸ਼ੇਅਰ ਕਰਦੇ ਰਹਿੰਦੇ ਨੇ। ਬਾਕੀ ਆਪਾਂ ਵੀ ਆਪਣੇ ਚੈਨਲ ਤੇ ਇਹਨਾਂ ਦੇ ਨੁਸਖੇ ਨੇ ਜਿਹੜੇ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂਗੇ। ਅੱਜ ਵਾਸਤੇ ਮੈਨੂੰ ਲੱਗਦਾ ਬਹੁਤ ਨੇ, 6-7 ਨੁਸਖੇ ਆਪਾਂ ਨੇ ਗੱਲ ਕਰ ਲਈ। ਇਸ ਤੋਂ ਬਾਅਦ ਨਵੇਂ ਨੁਸਖੇ ਹੋਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ, ਕਿਉਂਕਿ ਖਜ਼ਾਨਾ ਬਹੁਤ ਵੱਡਾ ਇਹਨਾਂ ਕੋਲੇ ਨੁਸਖਿਆਂ ਦਾ, ਤੁਹਾਡੇ ਨਾਲ ਸ਼ੇਅਰ ਕਰਾਂਗੇ ਸਾਰੇ। ਇਸੇ ਤਰੀਕੇ ਦੇ ਨਾਲ ਲੜੀ ਦੇ ਵਿੱਚ ਬਹੁਤ ਜਲਦ ਫੇਰ ਵੀਡੀਓ ਦੇ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ, ਤੰਦਰੁਸਤ ਰਹੋ। ਧੰਨਵਾਦ।